ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ ਸੂਟ ਰਹਿਣਗੇ, ਜੈਪੁਰੀ ਸਟਾਈਲ ਦੇ ਵਿੱਚ ਬਣੇ ਹੋਏ ਨੇ। ਰੀਅਲ ਮਿਰਰ ਵਰਕ ਹੈ ਜੀ ਦੁਪੱਟੇ ਦੇ ਉੱਪਰ ਵੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਕਰੇਪ ਦੇ ਪੰਜ ਮੀਟਰ ਸੂਟ ਹੈਗਾ ਜੀ, ਨਾਲ ਦੁਪੱਟਾ ਐਮਬੋਰਡਰੀ ਬਣਿਆ ਹੋਇਆ। ਤੇ ਇਹ ਵਾਲੇ ਸੂਟ ਪਿਓਰ ਕਰੇਪ ਦੇ ਹੋਣਗੇ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਸੇਮ ਪ੍ਰਾਈਸ ਰਹੇਗਾ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਪਸ਼ਮੀਨੇ ਦੇ, ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਲ ਓਵਰ ਸੂਟ ਲੈ ਸਕਦੇ ਹੋ, ਉਸ ਦੇ ਐਕਸਟਰਾ ਚਾਰਜਸ ਹੋਣਗੇ। ਤੇ ਇਹ ਵਾਲੇ ਸੂਟ ਆਉਣਗੇ ਜੀ ਪਿਓਰ ਸ਼ਿਮਰ ਦੇ, ਨਾਲ ਵੈਲਵਟ ਦਾ ਦੁਪੱਟਾ ਆਏਗਾ, ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ ਤੇ ਘੇਰੇ ਦੇ ਉੱਪਰ ਵੈਲਵਟ ਦਾ ਪੈਚ ਵਰਕ ਲੱਗਾ, ਹੈਂਡ ਵਰਕ ਦੀ ਕਲੈਕਸ਼ਨ ਹੈ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਵੈਲਵਟ ਦੇ, ਬਾਜ਼ੂ ਵਰਕ ਆਏਗਾ, ਨਾਲ ਇਹਨਾਂ ਦੇ ਬਾਟਮ ਵਰਕ ਆਏਗਾ, ਨਾਲ ਚਨੌਨ ਦਾ ਦੁਪੱਟਾ। ਇਹ ਵਾਲੇ ਵੁਲਨ ਦੇ ਸੂਟ ਆਉਣਗੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਬਣੇ, ਸੇਮ ਮਾਡਲ ਨੇ, ਜਿਵੇਂ ਸੂਟ ਪਾਇਆ ਹੋਇਆ ਐਵੇਂ ਦਾ ਬਣੇਗਾ ਜੀ। ਤੇ ਇਹ ਵਾਲੇ ਸੂਟ ਤੁਸੀਂ ਆਰਡਰ ਕਰ ਸਕਦੇ ਹੋ, ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਪਾਂ ਇਹਦੇ ਵਿੱਚ ਹੋਰ ਕਢਾਈਆਂ ਵਾਲੇ ਹੈਂਡ ਵਰਕ ਦੇ ਸੂਟ ਐਡ ਕੀਤੇ ਆ, ਇਸ ਲਈ ਵੀਡੀਓ ਸਕਿਪ ਨਾ ਕਰਿਓ। ਇਹ ਵਾਲੇ ਆਉਣਗੇ ਜੀ ਵੈਲਵਟ ਦੇ ਸੂਟ, ਨਾਲ ਔਰਗੈਂਜ਼ਾ ਦਾ ਦੁਪੱਟਾ ਆਏਗਾ ਜੀ। ਇਹ ਵੀ ਵੈਲਵਟ ਦੇ ਸੂਟ ਨੇ। ਇਹ ਵਾਲਾ ਆਏਗਾ ਜੀ ਟੈਬੀ ਸਿਲਕ ਦਾ ਹੈਂਡ ਵਰਕ ਦਾ ਸੂਟ ਤੇ ਬਹੁਤ ਫੇਮਸ ਸੂਟ ਹੈ ਜੀ। ਇਹ ਵਾਲਾ ਸ਼ਿਮਰ ਦਾ ਸੂਟ ਆਏਗਾ, ਬਹੁਤ ਹੀ ਜ਼ਿਆਦਾ ਸੋਹਣੇ party wear suit ਐਡ ਕੀਤੇ ਹੋਏ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਇਹ ਵਾਲਾ ਟੈਬੀ ਸਿਲਕ ਦਾ ਸੂਟ ਆਏਗਾ ਤੇ ਪੇਮੈਂਟ ਤੇ ਐਡਰੈਸ ਪਹਿਲਾਂ ਦੇਣਾ ਪੈਂਦਾ ਜੀ। ਸੋ ਉਹੀ ਇੰਟਰਸਟਿਡ ਹੋਣ ਜੋ ਸੂਟ ਲੈਣ ਦੇ ਵਿੱਚ, ਉਹੀ ਮੈਸੇਜ ਕਰਨਾ। Thank you so much video ਦੇਖਣ ਲਈ। ਪਾਰਟੀ ਵੇਅਰ ਕਲੈਕਸ਼ਨ ਹੈ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ।